ਨਾ ਨੰਬਰ ਇਹਦਾ।
ਇਧਰ ਆ, ਇੱਧਰ ਆਓ ਤੂੰ। ਇਹਨੂੰ ਫੜ, ਕਿੱਧਰ ਗਿਆ ਉਹ ਭਲਾ? ਭਾਈ ਤੁਸੀਂ ਕੀ ਕਿਉਂ ਖਰਾਬ ਕਰਦੇ ਮਾਹੌਲ?
ਇੱਕ ਮਿੰਟ ਯਾਰ, ਇੱਕ ਮਿੰਟ। ਤੁਹਾਡਾ ਪਿੰਡ ਕਿਹੜਾ ਜੀ?
ਹਾਂਜੀ, ਇਹ ਆਪਾਂ ਲੋਕਲ ਹੀ Local sir.
ਪਿੰਡ ਕਿਹੜਾ? ਪਿੰਡ ਕਿਹੜਾ ਜੀ ਤੁਹਾਡਾ? Bhai Sahib ਚੱਲ ਜਾਓ ਹੁਣ, ਮੈਂ ਤੁਹਾਨੂੰ ਲਾਸਟ ਵਾਰਨਿੰਗ ਦੇ ਰਿਹਾ ਜੀ।
ਠੀਕ ਹੈ ਸਰ, ਆਪਾਂ ਉਹ ਵੀ ਖਲੋਤੇ ਜੀ, ਉਹ ਦੂਜੇ।
ਲਾਸਟ ਮੈਂ ਯਾਰ, ਮੈਂ ਤੈਨੂੰ ਪਹਿਲਾਂ ਕਹਿਣਾ, ਪਹਿਲਾਂ ਤੁਸੀਂ ਚਲੋ ਜੀ।
ਮੇਰੀ ਬੇਨਤੀ ਸੁਣੋ ਪਹਿਲਾਂ ਪਹਿਲਾਂ ਸਰ, ਆਪ ਹੀ ਬਦਮਾਸ਼ੀਆਂ ਕਰਦੇ, ਆਪ ਅਸੀਂ ਕੁਛ ਕੀਤਾ ਜੀ, ਆਪ ਇਹ ਗਾਲ ਕੱਢੀ ਸਰ ਇਹਨਾਂ ਨੇ।
ਮੈਂ ਸ਼੍ਰੀਮਾਨ ਤੁਹਾਨੂੰ, ਤੁਸੀਂ ਐ ਕਰੋ, ਚਲੋ ਜੀ ਨਾਲ ਫਿਰ, ਚਲੋ ਜੀ, ਚਲੋ ਜੀ, ਚਲੋ।
ਹਾਂਜੀ ਸਰ, ਇੱਕ ਇੰਸਪੈਕਟਰ ਸਰ, ਮੈਂ ਫਿਰ ਜਾ ਰਿਹਾ।
ਮੈਂ ਚਲੋ ਜੀ, ਚਲੋ ਜੀ, ਚਲੋ ਜੀ, ਜਾਓ ਯਾਰ, ਨਾ ਕਰੋ ਇਦਾਂ।
ਹਾਂਜੀ ਹਾਂਜੀ, ਬਸ ਉਹਨਾਂ ਨੂੰ ਸਰ ਕੋ ਸਾਨੂੰ ਵੀ ਕਹਿ ਲਓ, ਉਹਨਾਂ ਨਕਲ ਖਲੋਤੇ ਸਰ।
ਸਾਰਿਆਂ ਨੂੰ ਅਸੀਂ ਉੱਥੋਂ ਇਸੇ ਕਰਕੇ ਆਏ ਇੰਨੇ ਨੇ।
ਸਰ ਉਹ ਖਲੋਤੇ ਸਾਹਮਣੇ, ਸਾਨੂੰ ਵੀ ਕਹੀ ਯਾਰ ਸਰ ਤੁਸੀਂ।
ਇਹਨੂੰ ਫੜ ਕੇ ਅੰਦਰ ਬਿਠਾਓ ਯਾਰ, ਚਲੋ ਚਲੋ ਅੰਦਰ ਬਿਠਾਓ, ਬਿਠਾਓ ਅੰਦਰ। ਤੁਸੀਂ ਯਾਰ ਹਰ ਜਗ੍ਹਾ ਤੁਰੇ ਫਿਰਦੇ ਹੋ। ਜਿੰਨੇ ਪਾਲੀ ਚਲੋ ਭਾਈ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਚਲੋ ਜਾਓ, ਇੱਥੇ ਰੱਖ ਨਾ ਪਾਓ। ਚਲੋ ਚਲੋ ਚਲੋ, ਅੱਗੇ ਵੀ ਕਰੋ, ਚਲੋ ਚਲੋ। ਜਿਨ੍ਹਾਂ ਨੇ ਵੋਟ ਪਾਉਣੀ ਹੈ ਯਾਰ, ਉਹ ਆਪਣੀ ਆ ਲਾਈਨ 'ਚ ਲੱਗੋ, ਵੋਟ ਪਾਓ ਤੇ ਬਾਕੀ ਮੇਰੀ ਬੇਨਤੀ ਹੈ, ਚੱਲ ਜਾਓ, ਮੈਂ ਲਾਸਟ। ਚਲੋ ਵੀ ਠੀਕ ਹੈ, ਪਾਉਣੀ ਤੇ ਜੇ ਪਾ ਲਈ ਆ। ਵੇਖੋ ਮੇਰੀ ਮਾਤਾ ਭੈਣਾਂ ਸਾਰੇ ਜਣੇ ਅੰਦਰ ਜਾਓ।
ਸਰ, ਸਾਡੇ ਬੰਦੇ ਹਸਪੀਟਲ, ਅਸੀਂ ਕਿੱਦਾਂ ਘਰ ਜਾਈਏ? ਸਾਨੂੰ
ਬੀਬੀ, ਫਿਰ ਬੰਦੇ ਹਸਪੀਟਲ ਆ ਤੇ ਅਸੀਂ ਇਸੇ ਕਰਕੇ ਆਏ ਵੀ ਸਾਨੂੰ ਕੁਝ ਪਤਾ ਲੱਗਿਆ ਤੇ ਇਸੇ ਕਰਕੇ ਆਏ ਨੇ, ਕਾਰਵਾਈ ਕਰਨੀ ਆਏ ਨੇ। ਤੁਸੀਂ ਪਲੀਜ਼, ਤੁਸੀਂ ਤਾਂ ਮਾਤਾ ਵੇਖ ਮੇਰੀ ਮਾਂ, ਪਲੀਜ਼ ਜਾਓ। ਇੱਥੇ ਨਾ, ਇੱਥੇ ਨਾ, ਇੱਥੇ ਨਾ ਇਕੱਠੇ ਹੋ। ਹਾਂਜੀ, ਤੇ ਫਿਰ ਤੁਸੀਂ ਆਪਣੇ ਘਰੇ ਜਾਓ ਨਾ, ਤੁਸੀਂ ਆ ਨਹੀਂ ਸਕਦੇ ਜੀ ਇੱਥੇ ਅੱਜ। ਜਾਓ ਜੀ। ਆਪਣੇ ਅਹ, ਤੁਸੀਂ ਯਾਰ ਅੱਧੀ ਟੀਮ ਲਓ, ਉੱਪਰ ਦੀ ਆਓ, ਅੱਧੀ ਟੀਮ ਲੈ ਕੇ ਚਲੋ, ਅੱਧੀ ਟੀਮ ਲੈ ਕੇ ਉੱਪਰ ਦੀ ਆਓ, ਠੀਕ ਹੈ ਵੀਰੇ?
ਸਾਜਨ, ਪਿੱਛੇ ਵੀ ਦੇਖ ਲਿਆ ਕਰ। ਤੇਰਾ ਭਰਾ ਪਿੱਛੇ ਵੀ ਦੇਖ ਲਿਆ ਕਰ, ਮੈਂ ਵੀ
ਅੱਧੀ ਟੀਮ ਲੈ ਉੱਪਰ ਦੀ ਆ।
ਪਰਵਾਹ ਨਹੀਂ ਇਹਨੂੰ।
ਮੈਨੂੰ ਕੋਈ ਵੀ ਬੰਦਾ ਆਊਟਸਾਈਡਰ ਨਹੀਂ ਚਾਹੀਦਾ, ਜਿਹੜਾ ਫੜ ਦੇਖਦਾ ਤੁਹਾਨੂੰ ਫੜ ਕੇ ਗੱਡੀ 'ਚ ਬਿਠਾਓ ਯਾਰ। ਤੁਸੀਂ ਵੀ ਜਾਓ ਯਾਰ, ਤਾਂ ਲਾਸਟ ਵਾਰੀ ਕਹਿਣਾ ਹੁਣ। ਨਹੀਂ ਬੈਠ। ਕਿਹਦਾ ਕਿਹਦਾ ਘਰ ਹੈ? ਸਿਰਫ ਜਿਹਦਾ ਘਰ ਹੈ ਉਹ ਅੰਦਰ ਚੱਲ ਜਾਓ, ਬਾਕੀ ਆਪਦੇ ਆਪਦੇ ਵੇਖੋ ਚੱਲ। ਭੈਣ ਜੀ, ਜੇ ਵਾਧੂ ਕੋਈ ਵੀ ਬੰਦਾ ਤੁਹਾਡੇ ਇੱਥੇ ਨਾ ਵਸਨੀਕ ਹੋਇਆ, ਉਹਨੂੰ ਤੁਸੀਂ ਅੰਦਰ ਬਿਠਾਇਆ, ਤੁਹਾਡੇ ਖਿਲਾਫ ਵੀ ਕਾਰਵਾਈ ਹੋਏਗੀ। ਤੇਰਾ ਕਿਹੜਾ ਪਿੰਡ ਆ ਵੀ?
ਕਰੋ ਕਰੋ ਭਾਜੀ, ਬੈਕ ਕਰੋ ਤੁਸੀਂ।
ਹੈ
ਜਾਣ ਦੋ ਪਿੱਛੇ ਰਾਹ ਵਾਧੂ।
ਸਾਰੇ ਦੇ ਘਰ ਆ, ਲਿਆਓ ਦਿਖਾਓ ਆਧਾਰ ਕਾਰਡ।
ਚਲੋ ਰਾਹ ਵਾਧੂ ਪਿੱਛੇ ਲੈ ਜਾਓ।
ਇੱਕ ਮਿੰਟ ਸਰ।
ਹੈਂ? ਆਧਾਰ ਕਾਰਡ ਦਿਖਾ ਕਾਕਾ, ਮੈਂ ਤੇਰੇ ਵਰਗੇ ਰੋਜ਼ ਛੱਤੀ ਵੇਨਾ ਇੱਥੇ, ਮੈਂ ਮੇਰੇ ਕੰਮ ਹੀ ਹੈ, ਡਿਊਟੀ ਹੈ। ਬੀਬੀ, ਫਿਰ ਇੱਥੋਂ ਜਾਓ ਫਿਰ ਜਾ-
ਜਾਓ ਜਾਓ ਜਾਓ, ਵਿਆਹ ਤੇ ਜਾਓ। ਇਹ ਫੰਕਸ਼ਨ ਹੈ ਉਹਨਾਂ ਦਾ ਦੇਸ਼, ਚਲੋ।
ਵਿਆਹ ਵੇਖਣਾ ਤੇ ਫਿਰ ਇੱਥੇ ਕੀ ਕਰਨ ਡਿਆ?
ਚਲੋ ਚਲੋ ਨਾ ਜਾਓ।
ਕਾਕਾ, ਤੇਰਾ ਪਿੰਡ ਕਿਹੜਾ?
ਐਵੇਂ ਸਭ।
ਸਾਧੂ ਚੱਕ ਦਾ ਹੀ ਹੈ। ਤੁਹਾਡਾ ਜੀ? ਸਾਰੇ ਇਸੇ ਘਰ ਦੇ ਹੋ? ਜਾਓ ਅੰਦਰ ਜਾਓ, ਅੰਦਰ ਜਾਓ। ਵੇਖ ਕੇ ਆਓ ਇੱਥੋਂ।